ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਆਪਾਂ ਗੱਲ ਕਰਨੀ ਹੈ, ਚਾਰ ਜੂਨ ਦਾ ਅੱਜ ਦਿਨ ਹੈ। ਪੰਜਾਬ ਦੀ ਗੱਲ ਕਰਾਂਗੇ ਔਰ ਨਾਲ ਲੱਗਦੇ ਖੇਤਰਾਂ ਦੀ, ਤੇ ਮੌਸਮ ਕਿਵੇਂ ਦਾ ਰਹਿ ਸਕਦਾ ਇਹ ਅਪਡੇਟ ਤੁਹਾਨੂੰ ਦਿਆਂਗੇ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਜੂਨ ਚਾਰ ਦਾ ਅੱਜ ਦਿਨ ਹੈ, ਸਵੇਰ ਦਾ ਟਾਈਮ ਹੈ, ਲਗਭਗ ਸਵਾ ਅੱਠ ਵੱਜਣ ਜਾ ਰਹੇ ਨੇ ਸਵੇਰ ਦੇ। ਪੰਜਾਬ ਦੀ ਗੱਲ ਕਰੀਏ ਜੀ, ਇਸ ਵੇਲੇ ਦੇਖ ਸਕਦੇ ਹਾਂ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੈ। ਕੱਲ੍ਹ ਬੀਤੀ ਰਾਤ ਜਿਹੜਾ ਤੂਫਾਨ ਝੱਖੜ ਵਾਲਾ ਕੰਮ ਚੱਲਿਆ ਸੀ, ਉਹ ਮੁੱਖ ਤੌਰ 'ਤੇ ਪ੍ਰਭਾਵਿਤ ਕਰਕੇ ਗਿਆ ਮਾਲਵੇ ਦੇ ਬਹੁਤੇ ਖੇਤਰਾਂ ਨੂੰ, ਕੁਛ ਕੁ ਦੁਆਬਾ ਅਤੇ ਪੁਆਧ ਦੇ ਖੇਤਰਾਂ ਨੂੰ। ਹਾਲਾਂਕਿ ਕੁਛ ਖੇਤਰਾਂ 'ਚ ਮਾਝੇ ਦੇ ਸੱਖਣੇ ਰਹੇ, ਉੱਥੇ ਬੱਦਲਵਾਈ ਜ਼ਰੂਰ ਪਹੁੰਚੀ ਹੈ, ਪਰ ਮੀਂਹ ਬਹੁਤੇ ਭਾਗਾਂ ਦੇ ਵਿੱਚ ਨਹੀਂ ਪਹੁੰਚੇ। ਦੁਆਬੇ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ ਕੱਲ੍ਹ ਮੀਂਹ ਨਹੀਂ ਲੱਗੇ, ਪਰ ਕੁਛ ਖੇਤਰਾਂ ਦੇ ਵਿੱਚ ਲੱਗੇ ਵੀ ਨੇ। ਟੁੱਟਵੇਂ ਤੌਰ 'ਤੇ ਹਲਕੇ ਦਰਮਿਆਨੇ ਛਰਾਟੇ ਪਲੱਸ ਠੰਡੀ ਹਨੇਰੀ ਦਿੰਦਾ ਹੋਇਆ ਇਹ ਸਿਸਟਮ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਗਿਆ। ਅਤੇ ਇਸ ਵੇਲੇ ਦੀ ਜੇਕਰ ਆਪਾਂ ਤਸਵੀਰਾਂ ਦੇਖਦੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਰਾਜਸਥਾਨ ਵਾਲੇ ਪਾਸੇ ਫਿਰ ਤੋਂ ਗਰਜ ਲਿਸ਼ਕ ਦੇ ਨਾਲ ਬੱਦਲ ਬਣ ਰਹੇ ਨੇ, ਪਰ ਇਹ ਬੱਦਲ ਦੇ ਵਿੱਚ ਬਹੁਤ ਤਗੜੀ ਹਨੇਰ ਝੱਖੜ ਵਾਲਾ ਕੰਮ ਡਾਊਨ ਹੈ, ਕਿਉਂਕਿ ਇਹ ਬੱਦਲ ਸਵੇਰ ਦਾ ਬਣਿਆ ਹੋਇਆ ਅੱਜ, ਮਤਲਬ ਜਿਹੜੀ ਬੀਤੀ ਰਾਤ ਚਾਰ ਪੰਜ ਵਜੇ ਤੋਂ, ਜਿਹਦੇ ਕਰਕੇ ਹੀਟ ਨੂੰ ਇਹ ਫੜ ਨਹੀਂ ਸਕਿਆ, ਕਿਉਂਕਿ ਹੀਟ ਲੱਗੀ ਹੀ ਨਹੀਂ। ਜੇਕਰ ਇਹ ਦੁਪਹਿਰ ਤੋਂ ਬਾਅਦ ਬੱਦਲ ਬਣਦਾ ਤੇ ਇੱਥੇ ਹਨੇਰ ਝੱਖੜ ਦੇ ਆਸਾਰ ਸੀ ਹਰਿਆਣਾ ਅਤੇ ਰਾਜਸਥਾਨ ਦੇ। ਅਤੇ ਇਸ ਵੇਲੇ ਇਹ ਬੱਦਲ ਬਣ ਰਿਹਾ ਅਤੇ ਅਗਲੇ ਦੋ ਤਿੰਨ ਘੰਟਿਆਂ ਦੇ ਵਿੱਚ ਰਾਜਸਥਾਨ ਦੇ ਸੂਰਤਗੜ੍ਹ, ਹਨੂੰਮਾਨਗੜ੍ਹ, ਸ਼੍ਰੀ ਗੰਗਾਨਗਰ ਇਹਨਾਂ ਖੇਤਰਾਂ ਤੋਂ ਅੱਗੇ ਇਹ ਲੰਘ ਰਿਹਾ ਅਤੇ ਹਰਿਆਣੇ ਦੇ ਬਹੁਤੇ ਭਾਗਾਂ ਨੂੰ ਇਹ ਕਵਰ ਕਰੇਗਾ। ਦਿੱਲੀ, ਗੁਰੂਗ੍ਰਾਮ, ਨੋਇਡਾ, ਹਰਿਆਣੇ ਦੇ ਸਰਸਾ, ਫਤਿਹਾਬਾਦ, ਭਿਵਾਨੀ, ਰੋਹਤਕ, ਜੀਂਦ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ ਇਹਨਾਂ ਭਾਗਾਂ ਦੇ ਵਿੱਚ ਫਿਰ ਤੋਂ ਇੱਕ ਵਾਰ ਮੀਂਹ ਛਰਾਟੇ ਲੱਗਣਗੇ। ਹਨੇਰੀ ਦੀ ਰਫ਼ਤਾਰ ਬਹੁਤ ਹੀ ਤੇਜ਼ ਨਹੀਂ ਹੋ ਸਕਦੀ, ਤੀਹ ਚਾਲੀ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਹੋ ਸਕਦੀਆਂ ਨੇ। ਠੰਡੀ ਹਨੇਰੀ ਹੋਏਗੀ, ਕਿਉਂਕਿ ਬੀਤੇ ਦੋ ਤਿੰਨ ਦਿਨਾਂ ਤੋਂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ, ਇਸ ਲਈ ਠੰਡੀ ਹਨੇਰੀ ਦੇ ਨਾਲ ਕਿਤੇ ਕਿਤੇ ਹਲਕੇ, ਕਿਤੇ ਕਿਤੇ ਤੇਜ਼ ਛਰਾਟੇ ਇਹਨਾਂ ਭਾਗਾਂ ਦੇ ਵਿੱਚ ਲੱਗਣ ਦੇ ਮੁੜ ਤੋਂ ਆਸਾਰ ਬਣ ਗਏ ਨੇ। ਮੁੱਖ ਤੌਰ 'ਤੇ ਕੇਂਦਰੀ ਹਰਿਆਣੇ ਤੋਂ ਦੱਖਣ ਪੂਰਬੀ ਹਰਿਆਣੇ ਦੇ ਖੇਤਰ ਕਵਰ ਹੋਣਗੇ। ਉੱਤਰੀ ਹਰਿਆਣੇ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ। ਸਰਸਾ, ਫਤਿਹਾਬਾਦ, ਅੰਬਾਲਾ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ। ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ। ਪੰਜਾਬ ਦੇ ਵਿੱਚ ਫਿਲਹਾਲ ਇਹ ਸਿਸਟਮ ਅਸਰ ਨਹੀਂ ਦਿਖਾਵੇਗਾ ਜਿਹੜਾ ਇਸ ਵੇਲੇ ਰਾਜਸਥਾਨ ਦੇ ਵਿੱਚ ਚੱਲ ਰਿਹਾ। ਪੰਜਾਬ ਦੀ ਜੇਕਰ ਗੱਲ ਕਰਦੇ ਹਾਂ ਜੀ, ਅੱਜ ਦੁਪਹਿਰ ਤੋਂ ਬਾਅਦ ਫਿਰ ਤੋਂ ਮੁੜ ਤੋਂ ਆਸਾਰ ਨੇ ਬੱਦਲ ਬਣਨ ਦੇ, ਗਰਜ ਲਿਸ਼ਕ ਦੇ ਨਾਲ ਤਗੜੇ ਛਰਾਟੇ ਅੱਜ ਵੀ ਕੁਝ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ। ਜਿਹੜੇ ਖੇਤਰਾਂ ਦੇ ਵਿੱਚ ਬੀਤੇ ਦੋ ਤਿੰਨ ਦਿਨਾਂ ਦੇ ਵਿੱਚ ਮੀਂਹ ਦਰਜ ਨਹੀਂ ਹੋਏ, ਉਹਨਾਂ ਖੇਤਰਾਂ ਦੇ ਵਿੱਚ ਅੱਜ ਆਸਾਰ ਬਣਨਗੇ, ਫਿਰ ਤੋਂ ਮੀਂਹ ਜਿਹੜੇ ਅੱਜ ਲੱਗ ਸਕਦੇ ਨੇ। ਦੁਪਹਿਰ ਤੋਂ ਬਾਅਦ ਬੱਦਲ ਬਣੇਗਾ ਜੀ, ਸਵੇਰ ਤੋਂ ਲੈ ਕੇ ਦੁਪਹਿਰ ਤੱਕ ਹੀਟ ਲੱਗਣੀ ਹੈ, ਧੁੱਪ ਲੱਗਣੀ ਹੈ ਅਤੇ ਧੁੱਪ ਨੂੰ ਕਵਰ ਕਰਦਾ ਹੋਇਆ ਫਿਰ ਜਿਹੜਾ ਬੱਦਲ ਬਣੇਗਾ ਉਹ ਕੁਝ ਖੇਤਰਾਂ ਦੇ ਵਿੱਚ ਮੀਂਹ, ਕੁਝ ਖੇਤਰਾਂ ਦੇ ਵਿੱਚ ਹਨੇਰੀ, ਇੱਦਾਂ ਦਾ ਜਿਹੜਾ ਕੰਮ ਆ ਚਲਾ ਸਕਦਾ। ਬਾਕੀ ਇਹਦੀ ਅਪਡੇਟ ਤੁਹਾਨੂੰ ਅਸੀਂ ਦੁਪਹਿਰ ਤੋਂ ਬਾਅਦ ਦਿਆਂਗੇ ਜਦੋਂ ਬੱਦਲ ਬਣੇਗਾ, ਅਤੇ ਲਾਈਵ ਆ ਕੇ ਤੁਹਾਨੂੰ ਅਪਡੇਟ ਦਿਆਂਗੇ ਕਿਹੜੇ ਖੇਤਰ ਆ ਜਿਹੜੇ ਮੀਂਹ ਨਾਲ ਅੱਜ ਕਵਰ ਹੋਣ ਜਾ ਰਹੇ ਨੇ। ਸੋ ਆਉਂਦੇ ਘੰਟਿਆਂ ਦੇ ਵਿੱਚ ਜੀ ਦਿੱਲੀ, ਗੁਰੂਗ੍ਰਾਮ, ਨੋਇਡਾ, ਪੱਛਮੀ ਯੂਪੀ ਦੇ ਕੁਝ ਖੇਤਰ, ਕੇਂਦਰੀ ਹਰਿਆਣਾ 'ਤੇ ਲੈ ਕੇ ਚੜ੍ਹਦੇ ਵੱਲ ਦੇ ਖੇਤਰ, ਯਾਨੀ ਕਿ ਜਿਹੜੇ ਯੂਪੀ ਦੇ ਨਾਲ ਲੱਗਦੇ ਜ਼ਿਲ੍ਹੇ ਆ, ਔਰ ਦੂਜੇ ਪਾਸੇ ਜਿਹੜੇ ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਨਾਲ ਜਿਹੜੇ ਜ਼ਿਲ੍ਹੇ ਲੱਗਦੇ ਆ ਹਰਿਆਣੇ ਦੇ ਅਤੇ ਪੱਛਮੀ ਹਰਿਆਣਾ ਅਤੇ ਦੱਖਣ ਪੂਰਬੀ ਰਾਜਸਥਾਨ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣ ਜਾ ਰਹੇ ਨੇ ਆਉਂਦੇ ਘੰਟਿਆਂ ਦੇ ਵਿੱਚ। ਅਤੇ ਉੱਤਰੀ ਮੱਧ ਪ੍ਰਦੇਸ਼, ਖਾਸ ਕਰ ਗਵਾਲੀ ਗਵਾਲੀਅਰ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਮੀਂਹ ਕਿਤੇ ਨਾ ਕਿਤੇ ਲੱਗਣਗੇ ਆਉਂਦੇ ਘੰਟਿਆਂ ਦੇ ਵਿੱਚ। ਇਹ ਖੇਤਰ ਆ ਜਿਹੜੇ ਮੀਂਹ ਨਾਲ ਕਵਰ ਹੋਣ ਜਾ ਰਹੇ ਨੇ।
ਸੋ ਅੱਜ ਪੰਜਾਬ ਦੇ ਵਿੱਚ ਵੀ ਮੀਂਹ ਦਰਜ ਹੋਣਗੇ। ਅਪਡੇਟ ਤੁਹਾਨੂੰ ਅਸੀਂ ਦੁਪਹਿਰ ਦੀ ਵੀਡੀਓ ਦੇ ਵਿੱਚ ਦੇਵਾਂਗੇ, ਕਿਹੜੇ ਖੇਤਰਾਂ ਦੇ ਵਿੱਚ ਕਿੰਨੇ ਕੁ ਮੀਂਹ, ਕਿੰਨੀ ਕੁ ਹਨੇਰੀ ਅੱਜ ਪਹੁੰਚ ਕਰੇਗੀ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪਹੁੰਚ ਕਰੇਗੀ, ਇਹ ਤੁਹਾਨੂੰ ਦੁਪਹਿਰ ਦੀ ਵੀਡੀਓ ਦੇ ਵਿੱਚ ਅਪਡੇਟ ਦੇ ਦਿੱਤੀ ਜਾਵੇਗੀ। ਧੰਨਵਾਦ ਜੀ, ਸ਼ੁਕਰੀਆ।